ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਇੱਕ ਰੇਵ ਲਈ ਜਿਹੜੀ ਆਪਾਂ ਸਿਉਣ ਆਪਾਂ ਉਹ ਲਾਉਣ ਦੀ ਦੱਸਦੇ ਹਾਂ। ਇਹ ਨਾ ਕਈ ਵਾਰ ਜਦੋਂ ਆਪਾਂ ਸਿਉਣ ਲਾਉਣੇ, ਆਪਣੇ ਇੱਥੇ ਨਾ ਘੇਗਰਾ ਜਿਹਾ ਪੈਣ ਲੱਗ ਜਾਂਦਾ ਹੈ, ਵਲ ਜੇ ਪੈਣ ਲੱਗ ਜਾਂਦਾ ਜਦੋਂ ਆਪਾਂ ਸਲਵਾਰ ਸਿੱਧੀ ਕਰਦੇ ਹਾਂ। ਇਹ 'ਚ ਕੋਈ ਵੀ ਵਲ ਨਹੀਂ ਪਊਗਾ। ਵੇਖੋ, ਤੁਹਾਨੂੰ ਦੱਸਦੇ ਹਾਂ। ਹੁਣ ਆਪਾਂ ਇਹਦੀ ਮੂਹਰੀ ਹੈ ਜਿਹੜੀ ਆਪਾਂ ਥੱਲੋਂ 6 ਇੰਚ ਤਿਆਰ ਰੱਖਣੀ ਹੈ। 6 ਇੰਚ ਤੇ ਆਪਾਂ ਜਿਹੜੀ ਨਿਸ਼ਾਨੀ ਆਪਾਂ 6 ਇੰਚ ਤੇ ਲਾਉਣੀ ਹੈ ਇਸ ਤਰ੍ਹਾਂ। ਉੱਪਰੋਂ ਆਪਾਂ ਇਹ 'ਚ 1.5 ਇੰਚ ਦੀ ਕਾਟ ਪਾਉਣੀ ਹੈਗੀ, 7.5 ਇੰਚ ਲਾਵਾਂਗੇ। 7.5 ਲਾ ਕੇ ਇੱਥੋਂ ਆਪਾਂ ਇਹਨੂੰ ਸਿੱਧਾ ਆਪਾਂ ਇੰਚੀ ਟੇਪ ਦੇ ਨਾਲ ਇਸ ਤਰ੍ਹਾਂ ਸਿੱਧੀ ਮਿਲਾਵਾਂਗੇ। ਇਹਦੇ ਵਿੱਚ ਕਿ ਆਹ ਝੋਲ ਜਿਹਾ ਨਹੀਂ ਪੈਂਦਾ ਹੈਗਾ ਤੇ ਨਾ ਹੀ ਇਹਦੇ ਵਿੱਚ ਵਲ ਪੈਣ, ਜਮਾ ਸਿੱਧੀ ਰੇਵ ਲੀਰ ਸਿਉਣਾ ਜਿਹੜੀ ਇਹ ਜਾਊਗੀ। ਹੁਣ ਆਪਾਂ ਤੁਹਾਨੂੰ ਇਹ ਤੇ ਸਿਲਾਈ ਲਾ ਕੇ ਦਿਖਾਉਣੇ ਆ ਇਸ ਤਰ੍ਹਾਂ। ਇਸ ਤਰ੍ਹਾਂ ਸਿਲਾਈ ਲਾ ਕੇ ਆਪਾਂ ਇੱਥੋਂ ਸਿਲਾਈ ਪੱਕੀ ਕਰਨੀ ਆ ਜਦੋਂ ਆਪਾਂ ਮਸ਼ੀਨ ਚਲਾਵਾਂਗੇ। ਇਸ ਤਰ੍ਹਾਂ ਪੱਕੀ ਕਰਕੇ ਆਪਾਂ ਫਿਰ ਆਪਾਂ ਇੱਥੋਂ ਵੀ ਪੱਕੀ ਕਰਨੀ ਆ। ਇਸ ਤਰ੍ਹਾਂ ਪੱਕੀ ਕਰ ਲਈ ਆਪਾਂ। ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਇਸ ਤਰ੍ਹਾਂ ਇਹਨੂੰ ਸਲਵਾਰ ਨੂੰ ਜਿਹੜੀ ਸਿੱਧੀ ਕਰਕੇ ਕੱਪੜੇ ਨੂੰ ਇਸ ਤਰ੍ਹਾਂ। ਹੁਣ ਆਪਾਂ ਜਿੱਥੇ ਆਪਣੀ ਚੀਜ਼ ਆ ਬਣ ਰਹੀ ਹੈ, ਦੇਖੋ ਵੱਟ ਜੀ ਬਣ ਰਹੀ ਹੈ ਨਾ, ਆਪਾਂ ਇਹਦੇ ਹਿਸਾਬ ਦੇ ਨਾਲ ਆਪਾਂ ਸਿਲਾਈ ਲੈ ਕੇ ਆਵਾਂਗੇ ਇਹਦੇ ਉੱਪਰ। ਆਪਣੀ ਸਿਲਾਈ ਜਮਾ ਇਹਦੇ ਵਿੱਚ ਵਲ ਨਹੀਂ ਪੈਂਦੇ। ਤੁਹਾਨੂੰ ਕੱਪੜਾ ਜਿਹੜਾ ਇਹ ਆਪਾਂ ਸਿਲਾਈ ਸਿੱਧੀ ਵੀ ਕਰਕੇ ਦਿਖਾਵਾਂਗੇ। ਆ ਵੇਖੋ, ਇਸ ਤਰ੍ਹਾਂ ਆਪਾਂ ਇਹ ਸਿਲਾਈ ਜਿਹੜੀ ਲਾਉਣੀ ਆ ਸਾਰੀ। ਬਸ ਇੱਥੋਂ ਆਪਣਾ ਕੱਪੜਾ ਸੈੱਟ ਕਰਕੇ ਸਾਰੀ ਸਿਲਾਈ ਜਿਹੜੀ ਇਸੇ ਤਰ੍ਹਾਂ ਹੀ ਲਾਉਣੀ ਹੈਗੀ। ਹੁਣ ਆਪਾਂ ਇੱਥੇ ਝੋਲੀ ਕੋਲੇ ਆ ਗਏ। ਝੋਲੀ ਕੋਲੇ ਆ ਕੇ ਆਪਾਂ ਨੇ ਕੀ ਕਰਨਾ, ਪੱਕੀ ਕਰਨੀ ਹੈ ਸਿਉਣ ਇਸ ਤਰ੍ਹਾਂ, ਜਿਹੜੀ ਸਿਉਣ ਉਧੜੇ ਨਾ ਆਪਣੀ। ਆ ਵੇਖੋ ਜੀ, ਆਪਣੀ ਸਿਲਾਈ ਹੈ ਜਿਹੜੀ ਜਮਾ ਰੇਵ ਸਿੱਧੀ ਸਿਲਾਈ, ਆਪਣੇ ਕੋਈ ਵੀ ਇੱਥੇ ਵਲ ਨਹੀਂ ਪੈ ਰਿਹਾ। ਨਹੀਂ ਨਾ ਵਿੱਚ ਇਹ ਇਸ ਤਰ੍ਹਾਂ ਐਂ ਜੇ ਵਲ ਪੈ ਜਾਂਦੇ ਨੇ, ਆਪਣੇ ਉਹ ਵਲ ਹੈ ਹੀ ਨਹੀਂ। ਦੇਖੋ, ਜਮਾ ਸਿੱਧੀ ਸਿਲਾਈ ਆਪਣੀ। ਮੇਰੀ ਵੀਡੀਓ ਦੇਖਣ ਲਈ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਨਵਾਂ ਆਇਆ ਚੈਨਲ ਤੇ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲੈਣਾ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਵੇਖਣ ਲਈ।